ਇੱਥੇ ਮੈਂ ਤੁਹਾਨੂੰ ਹਿਸਟੋਰੀਕਲ ਇੱਕ ਗੱਲ ਐਡ ਕਰਨਾ ਚਾਹੁੰਦਾ ਹਾਂ। 10 ਮਾਰਚ 1846 ਨੂੰ ਪੰਜਾਬ ਇੱਕ ਅਲੱਗ ਸਿੱਖਾਂ ਦਾ ਰਾਜ ਸੀ ਇਸ ਖਿੱਤੇ ਦੇ ਵਿੱਚ। 10 ਮਾਰਚ 1846 ਨੂੰ ਅੰਗਰੇਜ਼ ਨੇ ਸਿੱਖਾਂ ਦਾ ਇਹ ਰਾਜ ਸਸਪੈਂਡ ਕੀਤਾ ਸੀ ਵਿਦ ਅਸ਼ੋਰੈਂਸ ਜੀ ਕਿ ਜਦੋਂ ਸਾਡਾ ਜਿਹੜਾ ਲਾਸਟ ਮਹਾਰਾਜਾ ਦਲੀਪ ਸਿੰਘ ਸੀ, ਉਹ ਮਾਈਨਰ ਸੀ, he was 7 years only. ਜੀ। ਉਹ ਕਹਿੰਦੇ ਸੀ, ਜਦੋਂ ਦਲੀਪ ਸਿੰਘ ਅਡਲਟ ਹੋ ਜਾਊਗਾ, ਅਸੀਂ ਤੁਹਾਡਾ ਸਟੇਟ ਰੀਸਟੋਰ ਕਰ ਦੇਵਾਂਗੇ। ਉਸ ਤੋਂ ਬਾਅਦ ਅੰਗਰੇਜ਼ ਨੇ ਸਾਨੂੰ ਜਿਹੜਾ ਸੀ 1849 ਚ ਸਿੱਖਾਂ ਦੇ ਰਾਜ ਤੇ ਕਬਜ਼ਾ ਕਰ ਲਿਆ ਹੈ ਤੇ ਮਹਾਰਾਜਾ ਦਲੀਪ ਸਿੰਘ ਨੂੰ ਇਹ ਲਿਫਟ ਕਰਕੇ 1854 ਚ ਯੂਕੇ ਲੈ ਗਏ, ਉੱਥੋਂ ਫਿਰ ਉਹਨਾਂ ਨੂੰ ਟੈਟਫੋਰਡ ਸ਼ਿਫਟ ਕਰ ਦਿੱਤਾ ਹੈ। ਜੀ। ਉਸ ਤੋਂ ਬਾਅਦ ਉਹਨਾਂ ਨੇ ਮਾਈਨਰ ਬੱਚੇ ਦੀ ਕਨਵਰਸ਼ਨ ਕਰ ਦਿੱਤੀ ਐਜ਼ ਏ ਕ੍ਰਿਸਚਨ। ਫਿਰ ਜਿਹੜੇ ਸਿੱਖ ਸੀ, ਉਦੋਂ ਹਿੰਦੂ ਲੀਡਰਸ ਨੇ ਸਿੱਖਾਂ ਨੂੰ ਕਿਹਾ ਹੈ ਕਿ ਭਾਰਤ ਮਾਤਾ ਗੁਲਾਮ ਹੈ, ਤੁਸੀਂ ਭਾਰਤ ਮਾਤਾ ਨੂੰ ਆਜ਼ਾਦ ਕਰਾ ਦਿਓ ਤੇ ਜਦੋਂ ਸਾਡਾ ਰਾਜ ਆ ਗਿਆ ਹੈ, ਅਸੀਂ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। 97 ਸਾਲ ਸਿੱਖਾਂ ਨੇ ਭਾਰਤ ਮਾਤਾ ਦੀ ਆਜ਼ਾਦੀ ਲਈ ਲੜਾਈ ਲੜੀ। ਫਿਰ ਜਦੋਂ 1947 ਦਾ ਸਮਾਂ ਆਇਆ, ਜਿਹੜੇ ਸਾਡੇ ਸਿੱਖ ਲੀਡਰ ਸੀ, ਬਾਬਾ ਖੜਕ ਸਿੰਘ ਹੋਣਾਂ ਨੇ ਦੇਖੋ ਉੱਥੇ ਮੁਸਲਿਮ ਲੀਗ ਦਾ ਝੰਡਾ ਵੱਢ ਦਿੱਤਾ ਸੀ ਲਾਹੌਰ 'ਚ। ਸਿੱਖਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਨਾਲ ਨਹੀਂ ਰਹਿਣਾ, ਅਸੀਂ ਤਾਂ ਹਿੰਦੁਸਤਾਨ ਨੂੰ ਚੂਜ਼ ਕੀਤਾ ਹੈ। ਅੱਜ ਹੁਣ ਇਹ ਸਾਡੀਆਂ ਭਾਵਨਾਵਾਂ ਨਹੀਂ ਸਮਝ ਰਹੇ। ਸਾਨੂੰ ਇਹ ਟ੍ਰੈਜਡੀ ਹੈ ਕਿ ਤੁਸੀਂ ਸਾਡੀ ਗੱਲ ਨੂੰ ਸਮਝ ਹੀ ਨਹੀਂ ਰਹੇ।